ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਿਨਾਂ ਤੇਲ ਘਿਓ ਤੋਂ ਦਲੀਆ ਬਣਾਵਾਂਗੇ। ਨੂੰ ਆਪਾਂ ਬਿਨਾਂ ਬਟਰ ਤੋਂ, ਬਿਨਾਂ ਘਿਓ ਤੇਲ ਤੋਂ ਬਣਾਵਾਂਗੇ। ਇਹ ਬਹੁਤ ਹੀ ਪੌਸ਼ਟਿਕ ਵੀ ਹੋਏਗਾ ਤੇ ਟੇਸਟੀ ਵੀ ਹੋਏਗਾ। ਬਿਨਾਂ ਘਿਓ ਤੇਲ ਤੋਂ ਪੌਸ਼ਟਿਕ ਜਿਹਾ ਦਲੀਆ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਟੇਸਟੀ ਜਿਹਾ ਦਲੀਆ ਕਿਸ ਤਰ੍ਹਾਂ ਬਣਦਾ ਹੈ। ਇੱਥੇ ਆਪਾਂ ਇੱਕ ਕੌਲੀ ਦਲੀਆ ਲਿਆ ਹੈ, ਇਸ ਨੂੰ ਬਿਨਾਂ ਘਿਓ ਤੇਲ ਤੋਂ ਆਪਾਂ ਰੋਸਟ ਕਰ ਲਵਾਂਗੇ। ਜੇਕਰ ਆਪਾਂ ਇਸ ਦੇ ਵਿੱਚ ਘਿਓ ਪਾਉਣਾ ਹੋਏਗਾ ਤਾਂ ਆਪਾਂ ਘਿਓ ਪਾ ਲਵਾਂਗੇ, ਪਰ ਅੱਜ ਆਪਾਂ ਇਸ ਨੂੰ ਬਿਨਾਂ ਘਿਓ ਪਾਏ ਤੋਂ ਬਣਾਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਦਲੀਏ ਨੂੰ ਆਪਾਂ ਬਿਨਾਂ ਘਿਓ ਤੋਂ ਰੋਸਟ ਕਰ ਲਵਾਂਗੇ ਜਾਂ ਭੁੰਨ ਲਵਾਂਗੇ। ਜੇ ਘਿਓ ਪਾ ਕੇ ਰੋਸਟ ਕਰਨਾ ਹੋਵੇਗਾ ਤਾਂ ਆਪਾਂ ਇਸ ਨੂੰ ਘਿਓ ਪਾ ਕੇ ਵੀ ਰੋਸਟ ਕਰ ਸਕਦੇ ਹਾਂ, ਨਹੀਂ ਆਪਾਂ ਇਸ ਤਰ੍ਹਾਂ ਰੋਸਟ ਕਰ ਲਵਾਂਗੇ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਦਲੀਏ ਨੂੰ ਰੋਸਟ ਕਰ ਲਵਾਂਗੇ। ਕਈ ਵਾਰ ਆਪਾਂ ਬਿਨਾਂ ਘਿਓ ਤੇਲ ਤੋਂ ਬਣੀਆਂ ਚੀਜ਼ਾਂ ਖਾਣਾ ਪਸੰਦ ਕਰਦੇ ਹਾਂ ਤਾਂ ਆਪਾਂ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹਾਂ। ਜੇਕਰ ਆਪਾਂ ਇਸ ਤਰ੍ਹਾਂ ਨਹੀਂ ਖਾਣਾ ਹੋਏਗਾ ਤਾਂ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਲਵਾਂਗੇ। ਜਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ 'ਤੇ ਨਮਕੀਨ ਦਲੀਏ ਦੀ ਵੀ ਰੈਸਪੀ ਸ਼ੇਅਰ ਕੀਤੀ ਹੈ, ਤੁਸੀਂ ਉਹ ਰੈਸਪੀ ਵੀ ਦੇਖ ਸਕਦੇ ਹੋ ਜੀ। ਇੱਥੇ ਮੈਂ ਇੱਕ ਗਲਾਸ ਪਾਣੀ ਲਿਆ ਹੈ, ਇਸ ਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਪਾਵਾਂਗੇ। ਪਾਣੀ ਦੇ ਵਿੱਚ ਆਪਾਂ ਦਲੀਏ ਨੂੰ ਬੋਇਲ ਕਰ ਲਵਾਂਗੇ। ਇੱਥੇ ਮੈਂ ਅੱਧਾ ਗਲਾਸ ਹੋਰ ਪਾਣੀ ਲਿਆ ਹੈ, ਕੁੱਲ ਡੇਢ ਗਲਾਸ ਪਾਣੀ ਲਿਆ ਹੈ। ਆਪਾਂ ਇਸ ਦੇ ਵਿੱਚ ਦਲੀਏ ਨੂੰ ਬੋਇਲ ਕਰ ਲਵਾਂਗੇ। ਜਿਹੜੀ ਕੌਲੀ ਆਪਾਂ ਦਲੀਏ ਦੀ ਲਈ ਸੀ, ਇਹੀ ਸੇਮ ਕੌਲੀਆਂ ਆਪਾਂ ਪਾਣੀ ਦੀਆਂ ਪਾਈਆਂ ਨੇ। ਆਪਾਂ ਗਲਾਸ ਦੇ ਨਾਲ ਪਾਣੀ ਪਾਇਆ ਸੀ, ਪਰ ਜੇਕਰ ਆਪਾਂ ਵੇਖਾਂਗੇ ਤੇ ਇਹ ਤਿੰਨ ਕੌਲੀਆਂ ਪਾਣੀ ਬਣੇਗਾ। ਹੁਣ ਆਪਾਂ ਇਸ ਦੇ ਵਿੱਚ ਨਮਕ ਪਾਵਾਂਗੇ ਸਵਾਦ ਅਨੁਸਾਰ ਤੇ ਇਸ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਦਲੀਏ ਨੂੰ ਵਿੱਚ ਵਿੱਚ ਦੀ ਵੇਖ ਲਵਾਂਗੇ। ਦਲੀਆ ਬੋਇਲ ਹੋ ਰਿਹਾ ਹੈ। ਆਪਾਂ ਇਸ ਨੂੰ ਚੰਗੀ ਤਰ੍ਹਾਂ ਬੋਇਲ ਕਰ ਲਵਾਂਗੇ ਤਾਂ ਕਿ ਇਹ ਕੱਚਾ ਨਾ ਰਹੇ। ਜਿੰਨਾ ਟਾਈਮ ਦਲੀਆ ਬੋਇਲ ਹੋ ਰਿਹਾ ਹੈ, ਉਨਾ ਟਾਈਮ ਆਪਾਂ ਕੁਝ ਸਬਜ਼ੀਆਂ ਕੱਟ ਲਵਾਂਗੇ। ਇੱਥੇ ਆਪਾਂ ਕੁਝ ਸਬਜ਼ੀਆਂ ਲਈਆਂ ਨੇ, ਇੱਕ ਟਮਾਟਰ, ਹਰੀ ਮਿਰਚ, ਇੱਕ ਗਾਜਰ ਤੇ ਇੱਕ ਪਿਆਜ਼ ਲਵਾਂਗੇ, ਇੱਕ ਸ਼ਿਮਲਾ ਮਿਰਚ ਲਵਾਂਗੇ। ਹਰੀ ਮਿਰਚ ਨੂੰ ਆਪਾਂ ਕੱਟ ਲਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ।
ਆਪਾਂ ਖੀਰਾ ਵੀ ਐਡ ਕਰ ਸਕਦੇ ਹਾਂ ਇਸ ਦੇ ਵਿੱਚ। ਮੇਰੇ ਕੋਲ ਖੀਰਾ ਨਹੀਂ ਸੀ ਤਾਂ ਮੈਂ ਖੀਰਾ ਨਹੀਂ ਪਾਇਆ। ਜਿਹੜੀ ਸਬਜ਼ੀ ਆਪਾਂ ਨੂੰ ਕੱਚੀ ਖਾਣੀ ਨਹੀਂ ਪਸੰਦ ਹੋਏਗੀ, ਇਹਨਾਂ ਸਬਜ਼ੀਆਂ 'ਚੋਂ ਆਪਾਂ ਉਹ ਸਬਜ਼ੀ ਨੂੰ ਨਹੀਂ ਪਾਵਾਂਗੇ। ਜੋ ਸਬਜ਼ੀ ਕੱਚੀ ਖਾਣੀ ਪਸੰਦ ਹੋਏਗੀ, ਆਪਾਂ ਇਸ ਦੀ ਜਗ੍ਹਾ ਉਹ ਸਬਜ਼ੀ ਨੂੰ ਐਡ ਕਰ ਲਵਾਂਗੇ ਦਲੀਏ ਦੇ ਵਿੱਚ। ਹੁਣ ਆਪਾਂ ਹਰੀ ਮਿਰਚ ਨੂੰ ਕੱਟ ਲਿਆ ਹੈ, ਇਸ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਪਿਆਜ਼ ਨੂੰ ਛਿੱਲ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਹੁਣ ਆਪਾਂ ਪਿਆਜ਼ ਨੂੰ ਛਿੱਲ ਕੇ ਧੋ ਲਿਆ ਹੈ, ਇਸ ਨੂੰ ਕੱਟ ਲਵਾਂਗੇ। ਬਾਕੀ ਸਬਜ਼ੀਆਂ ਤਾਂ ਧੋਤੀਆਂ ਹੀ ਹੋਈਆਂ ਨੇ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਆਪਾਂ ਕੱਢ ਦੇਵਾਂਗੇ। ਇਸ ਨੂੰ ਕੱਢਣਾ ਬਹੁਤ ਜ਼ਰੂਰੀ ਹੈ। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਕੱਟ ਲਵਾਂਗੇ, ਲੰਬਾ ਲੰਬਾ, ਪਤਲਾ ਪਤਲਾ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਸਾਰੇ ਪਿਆਜ਼ ਨੂੰ ਆਪਾਂ ਇਸ ਤਰੀਕੇ ਦੇ ਨਾਲ ਲੰਬਾ ਲੰਬਾ, ਪਤਲਾ ਪਤਲਾ ਕੱਟ ਲਵਾਂਗੇ। ਹੁਣ ਆਪਾਂ ਸਾਰੇ ਪਿਆਜ਼ ਨੂੰ ਇਸ ਤਰ੍ਹਾਂ ਕੱਟ ਕੇ ਬਰੀਕ ਬਰੀਕ ਕੱਟ ਲਵਾਂਗੇ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ Namkeen Dalia ਬਣਾਉਣ ਦੀ ਰੈਸਪੀ ਵੀ ਸ਼ੇਅਰ ਕੀਤੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਜੇਕਰ ਤੁਸੀਂ ਇੱਕੋ ਤਰੀਕੇ ਦੇ ਨਾਲ ਦਲੀਆ ਬਣਾ ਕੇ ਖਾ ਕੇ ਬੋਰ ਹੋ ਚੁੱਕੇ ਹੋ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਦਲੀਆ ਬਣਾ ਕੇ ਖਾ ਕੇ ਦੇਖਿਓ ਜੀ, ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ ਤੇ ਪੌਸ਼ਟਿਕ ਵੀ ਹੈ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਅੱਜ ਆਪਾਂ ਦਲੀਏ ਨੂੰ ਬਹੁਤ ਹੀ ਨਵੇਂ ਜਿਹੇ ਤਰੀਕੇ ਨਾਲ ਬਣਾਵਾਂਗੇ। ਸਾਰੇ ਪਿਆਜ਼ ਨੂੰ ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲਵਾਂਗੇ।
ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ 'ਤੇ ਕਈ ਹੋਰ ਰੈਸਪੀ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਕੱਟੇ ਹੋਏ ਪਿਆਜ਼ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਗਾਜਰ ਨੂੰ ਵੀ ਕੱਟ ਲਵਾਂਗੇ। ਗਾਜਰ ਨੂੰ ਜੇਕਰ ਆਪਾਂ ਲੰਬਾ ਕੱਟ ਕੇ ਪਾਉਣਾ ਹੋਵੇਗਾ ਤਾਂ ਆਪਾਂ ਲੰਬਾ ਕੱਟ ਕੇ ਪਾ ਲਵਾਂਗੇ। ਜੇਕਰ ਆਪਾਂ ਬਰੀਕ ਕੱਟ ਕੇ ਪਾਉਣਾ ਹੋਵੇਗਾ ਤਾਂ ਆਪਾਂ ਬਰੀਕ ਕੱਟ ਲਵਾਂਗੇ। ਇਹ ਦਲੀਆ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਕਈ ਵਾਰ ਆਪਾਂ ਘੱਟ ਘਿਓ ਤੇਲ ਵਿੱਚ ਬਣੀਆਂ ਹੋਈਆਂ ਚੀਜ਼ਾਂ ਖਾਣਾ ਪਸੰਦ ਕਰਦੇ ਹਾਂ, ਤਾਂ ਆਪਾਂ ਇਸ ਤਰ੍ਹਾਂ ਇਹ ਦਲੀਆ ਬਣਾ ਸਕਦੇ ਹਾਂ। ਇਸ ਦੇ ਵਿੱਚ ਆਪਾਂ ਬਿਲਕੁਲ ਵੀ ਘਿਓ ਯੂਜ਼ ਨਹੀਂ ਕਰਾਂਗੇ। ਸਬਜ਼ੀਆਂ ਨੂੰ ਇਸ ਤਰ੍ਹਾਂ ਕੱਟ ਕੇ ਪਤਲਾ ਜਿਹਾ ਬਰੀਕ ਕੱਟ ਲਵਾਂਗੇ। ਆਪਾਂ ਦਲੀਏ ਨੂੰ ਦੂਸਰੇ ਤਰੀਕੇ ਦੇ ਨਾਲ ਤਾਂ ਬਣਾ ਕੇ ਖਾਂਦੇ ਹੀ ਹਾਂ, ਪਰ ਇੱਕ ਵਾਰ ਇਸ ਤਰ੍ਹਾਂ ਬਣਾ ਕੇ ਦੇਖਿਓ, ਇਹ ਬਹੁਤ ਜ਼ਿਆਦਾ ਵਧੀਆ ਬਣਦਾ ਹੈ। ਆਪਾਂ ਇਸ ਦੇ ਵਿੱਚ ਉਹੀ ਸਬਜ਼ੀਆਂ ਪਾਈਆਂ ਨੇ ਜੋ ਆਪਾਂ ਕੱਚੀਆਂ ਖਾ ਲੈਂਦੇ ਹਾਂ, ਬਿਨਾਂ ਸ਼ਿਮਲਾ ਮਿਰਚ ਤੋਂ। ਜੇਕਰ ਆਪਾਂ ਸ਼ਿਮਲਾ ਮਿਰਚ ਪਾਉਣੀ ਹੋਏਗੀ ਤੇ ਪਾ ਲਵਾਂਗੇ। ਵੈਸੇ ਜਦੋਂ ਵੀ ਆਪਾਂ ਕਿਸੇ ਰੈਸਪੀ ਦੇ ਵਿੱਚ ਸ਼ਿਮਲਾ ਮਿਰਚ ਪਾਉਣੀ ਆ ਤਾਂ ਆਪਾਂ ਇਸ ਨੂੰ ਥੋੜ੍ਹਾ ਜਿਹਾ ਕੱਚਾ ਹੀ ਰੱਖਦੇ ਹਾਂ, ਜ਼ਿਆਦਾ ਪਕਾਉਂਦੇ ਨਹੀਂ ਹਾਂ।
ਸਾਰੀਆਂ ਸਬਜ਼ੀਆਂ ਨੂੰ ਕੱਟ ਲਵਾਂਗੇ। ਸਬਜ਼ੀਆਂ ਨੂੰ ਆਪਾਂ ਕਿਸੇ ਵੀ ਤਰ੍ਹਾਂ ਕੱਟ ਸਕਦੇ ਹਾਂ, ਕਿਉਂਕਿ ਆਪਾਂ ਇਸ ਨੂੰ ਖਾਣਾ ਤਾਂ ਕੱਚਾ ਹੀ ਹੈ। ਆਪਾਂ ਇਸ ਦੇ ਵਿੱਚ ਖੀਰਾ ਜ਼ਰੂਰ ਪਾਵਾਂਗੇ। ਸਵੀਟ ਕੋਰਨ ਪਸੰਦ ਹੋਏਗੀ ਤਾਂ ਆਪਾਂ ਸਵੀਟ ਕੋਰਨ ਵੀ ਪਾ ਸਕਦੇ ਹਾਂ। ਇਹ ਦਲੀਆ ਬਹੁਤ ਹੀ ਟੇਸਟੀ ਬਣਦਾ ਹੈ, ਬਿਲਕੁਲ ਨਵੀਂ ਰੈਸਪੀ ਹੈ। ਜਿੰਨਾ ਟਾਈਮ ਦਲੀਆ ਬੋਇਲ ਹੋ ਰਿਹਾ ਹੈ, ਓਨਾ ਟਾਈਮ ਆਪਾਂ ਸਬਜ਼ੀਆਂ ਕੱਟ ਲਵਾਂਗੇ। ਵਿੱਚ ਵਿੱਚ ਦੀ ਦਲੀਏ ਨੂੰ ਵੇਖਦੇ ਰਵਾਂਗੇ ਤਾਂ ਕਿ ਦਲੀਆ ਜਲ ਨਾ ਜਾਵੇ। ਹੁਣ ਆਪਾਂ ਅੱਧੀਆਂ ਸਬਜ਼ੀਆਂ ਨੂੰ ਕੱਟ ਲਿਆ ਹੈ, ਬਾਕੀ ਸਬਜ਼ੀਆਂ ਨੂੰ ਵੀ ਕੱਟ ਲਵਾਂਗੇ। ਟਮਾਟਰ ਨੂੰ ਕੱਟ ਲਵਾਂਗੇ, ਇਸ ਦੇ ਇਸ ਹਿੱਸੇ ਨੂੰ ਕੱਟ ਦੇਵਾਂਗੇ ਤੇ ਟਮਾਟਰ ਨੂੰ ਬਰੀਕ ਬਰੀਕ ਕੱਟ ਲਵਾਂਗੇ। ਟਮਾਟਰ ਨੂੰ ਬਰੀਕ ਬਰੀਕ ਕੱਟ ਲਵਾਂਗੇ ਆਪਾਂ। ਇਹ ਦਲੀਆ ਬਹੁਤ ਹੀ ਵਧੀਆ ਬਣਦਾ ਹੈ, ਇਸ ਦੇ ਨਾਲ ਪੇਟ ਵੀ ਭਰੇਗਾ ਤੇ ਹੈਲਦੀ ਵੀ ਹੈ। ਇਹ ਦਲੀਆ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਹੁਣ ਆਪਾਂ ਟਮਾਟਰ ਨੂੰ ਕੱਟ ਲਿਆ ਹੈ, ਸ਼ਿਮਲਾ ਮਿਰਚ ਨੂੰ ਵੀ ਕੱਟ ਲਵਾਂਗੇ। ਸ਼ਿਮਲਾ ਮਿਰਚ ਦੇ ਬੀਜ ਨੂੰ ਆਪਾਂ ਕੱਢ ਦੇਵਾਂਗੇ ਤੇ ਬਾਕੀ ਸ਼ਿਮਲਾ ਮਿਰਚ ਨੂੰ ਆਪਾਂ ਕੱਟ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਥੋੜ੍ਹਾ ਜਿਹਾ ਤੜਕਾ ਵੀ ਲਗਾ ਸਕਦੇ ਹੋ, ਜਾਂ ਆਪਾਂ ਇਸ ਨੂੰ ਘੱਟ ਤੋਂ ਘੱਟ ਘਿਓ ਤੇਲ ਦੇ ਵਿੱਚ ਰੋਸਟ ਕਰ ਸਕਦੇ ਹਾਂ। ਜਿਸ ਨੂੰ ਸਬਜ਼ੀਆਂ ਨੂੰ ਕੱਚਾ ਖਾਣਾ ਨਹੀਂ ਪਸੰਦ ਤਾਂ ਇਸ ਤਰੀਕੇ ਦੇ ਨਾਲ ਬਣਾ ਕੇ ਖਾ ਸਕਦਾ ਹੈ। ਇਹ ਬਿਲਕੁਲ ਹੀ ਨਵੀਂ ਰੈਸਪੀ ਹੈ। ਚੰਗੀ ਲੱਗੇ ਰੈਸਪੀ ਤਾਂ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ।
ਕਈ ਵਾਰ ਆਪਾਂ ਦਲੀਏ ਨੂੰ ਖਾਣਾ ਵਧੀਆ ਨਹੀਂ ਸਮਝਦੇ, ਕਿਉਂਕਿ ਆਪਾਂ ਸਮਝਦੇ ਹਾਂ ਕਿ ਇਹ ਤਾਂ ਬਿਮਾਰੀ ਖਾਂਦੇ ਨੇ, ਪਰ ਜੇਕਰ ਆਪਾਂ ਇਸ ਤਰ੍ਹਾਂ ਦਲੀਆ ਬਣਾਵਾਂਗੇ ਤੇ ਆਪਾਂ ਇਸ ਨੂੰ ਖਾਣਾ ਬਹੁਤ ਹੀ ਪਸੰਦ ਕਰਾਂਗੇ। ਇਹ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ। ਜੇਕਰ ਆਪਾਂ ਇੱਕ ਵਾਰ ਇਸ ਤਰੀਕੇ ਦੇ ਨਾਲ ਦਲੀਆ ਬਣਾ ਕੇ ਖਾ ਲਵਾਂਗੇ ਤਾਂ ਆਪਾਂ ਹਰ ਵਾਰ ਇਸੇ ਤਰ੍ਹਾਂ ਹੀ ਦਲੀਆ ਬਣਾਵਾਂਗੇ। ਇਹ ਇੰਨਾ ਜ਼ਿਆਦਾ ਵਧੀਆ ਬਣਦਾ ਹੈ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਦਲੀਆ ਘਰ ਦੇ ਵਿੱਚ ਵੀ ਬਣ ਜਾਂਦਾ ਹੈ ਤੇ ਪੈਕੇਟ ਦੇ ਵਿੱਚ ਵੀ ਬਣਿਆ ਬਣਾਇਆ ਆਉਂਦਾ ਹੈ। ਜੇ ਗਾਜਰਾਂ ਨੂੰ ਲੰਬਾ ਕੱਟ ਕੇ ਨਾ ਪਾਉਣਾ ਹੋਵੇ ਤਾਂ ਆਪਾਂ ਇਹਨਾਂ ਨੂੰ ਬਰੀਕ ਕੱਟ ਕੇ ਪਾਵਾਂਗੇ। ਇਹ ਦਲੀਆ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਆਪਾਂ ਇਸ ਨੂੰ ਪੈਨ ਦੇ ਵਿੱਚ ਬੋਇਲ ਕੀਤਾ ਹੈ। ਆਪਾਂ ਕੁੱਕਰ ਦੇ ਵਿੱਚ ਵੀ ਇਸ ਦੀ ਵਿਸਲ ਲਗਾ ਸਕਦੇ ਹਾਂ। ਹਰੀਆਂ ਤੇ ਕੱਚੀਆਂ ਸਬਜ਼ੀਆਂ ਖਾਣ ਦੇ ਕਿੰਨੇ ਫਾਇਦੇ ਨੇ, ਇਹ ਤਾਂ ਤੁਹਾਨੂੰ ਪਤਾ ਹੀ ਹੈ। ਇਹ ਦਲੀਆ ਨਾਮ ਦਾ ਹੀ ਦਲੀਆ ਹੈ, ਟੇਸਟ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓਗੇ ਤਾਂ ਜਿਸ ਨੂੰ ਦਲੀਆ ਨਹੀਂ ਖਾਣਾ ਪਸੰਦ, ਉਹ ਵੀ ਇਹ ਦਲੀਏ ਨੂੰ ਖਾ ਲੇਗਾ, ਕਿਉਂਕਿ ਇਹ ਦਲੀਆ ਇੰਨਾ ਜ਼ਿਆਦਾ ਟੇਸਟੀ ਬਣਦਾ ਹੈ। ਹੁਣ ਆਪਾਂ ਸਬਜ਼ੀਆਂ ਨੂੰ ਕੱਟ ਲਿਆ ਹੈ, ਹੁਣ ਆਪਾਂ ਦਲੀਏ ਨੂੰ ਵੇਖ ਲਵਾਂਗੇ। ਹੁਣ ਦਲੀਆ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਹੁਣ ਦਲੀਆ ਤਿਆਰ ਹੈ। ਆਪਾਂ ਇਸ ਨੂੰ ਜਿੰਨਾ ਕੁ ਪਕਾਉਣਾ ਸੀ ਉਨਾ ਕੁ ਪਕਾ ਲਿਆ ਹੈ। ਇਸ ਨੂੰ ਬੋਲ ਦੇ ਵਿੱਚ ਕੱਢ ਲਵਾਂਗੇ। ਹੁਣ ਦਲੀਏ ਨੂੰ ਆਪਾਂ ਬੋਲ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਦਲੀਆ ਬਣਾਵਾਂਗੇ। ਉਸ ਦੇ ਲਈ ਦਲੀਏ ਦੇ ਵਿੱਚ ਕੱਟੀਆਂ ਹੋਈਆਂ ਸਬਜ਼ੀਆਂ ਪਾਵਾਂਗੇ, ਟਮਾਟਰ ਪਾਵਾਂਗੇ, ਹਰੀਆਂ ਮਿਰਚਾਂ ਪਾਵਾਂਗੇ, ਗਾਜਰ ਪਾਵਾਂਗੇ, ਇਸ ਤਰ੍ਹਾਂ ਦਲੀਆ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ। ਪਿਆਜ਼ ਪਾਵਾਂਗੇ, ਸਾਰੇ ਕੱਟੇ ਹੋਏ ਪਿਆਜ਼ ਪਾਵਾਂਗੇ, ਚਿਲੀ ਫਲੇਕਸ ਪਾਵਾਂਗੇ। ਹੁਣ ਆਪਾਂ ਇਸ ਵਿੱਚ ਕੱਟੀਆਂ ਹੋਈਆਂ ਸਾਰੀਆਂ ਸਬਜ਼ੀਆਂ ਐਡ ਕਰ ਦਿੱਤੀਆਂ ਨੇ। ਬਲੈਕ ਪੇਪਰ ਪਾਵਾਂਗੇ ਇੱਕ ਚਮਚ, ਥੋੜਾ ਜਿਹਾ ਰੈੱਡ ਚਿੱਲੀ ਪਾਊਡਰ ਪਾਵਾਂਗੇ। ਆਪਾਂ ਇਸ ਦੇ ਵਿੱਚ ਹਰੀ ਮਿਰਚ ਵੀ ਪਾਈ ਹੈ। ਫਿਰ ਇਸ ਨੂੰ ਮਿਕਸ ਕਰ ਲਵਾਂਗੇ। ਇਹ ਸਾਰੇ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਦਲੀਏ ਦੇ ਵਿੱਚ। ਨਮਕ ਆਪਾਂ ਦਲੀਏ ਨੂੰ ਬੋਇਲ ਕਰਨ ਸਮੇਂ ਇਸ ਦੇ ਵਿੱਚ ਪਾਇਆ ਹੀ ਸੀ। ਇਹ ਦਲੀਆ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਜੇਕਰ ਤੁਸੀਂ ਇੱਕੋ ਤਰੀਕੇ ਦਾ ਦਲੀਆ ਖਾ ਕੇ ਅੱਕ ਚੁੱਕੇ ਹੋ ਤਾਂ ਇਹ ਦਲੀਆ ਬਣਾ ਕੇ ਖਾ ਸਕਦੇ ਹੋ। ਰੈਸਪੀ ਚੰਗੀ ਲੱਗੇ ਤਾਂ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਆਪਾਂ ਇਸ ਨੂੰ ਮਿਕਸ ਕਰ ਲਿਆ ਹੈ। ਇਸ ਦੇ ਵਿੱਚ ਨਿੰਬੂ ਨਿਚੋੜਾਂਗੇ। ਨਿੰਬੂ ਦੇ ਬੀਜ ਨੂੰ ਆਪਾਂ ਕੱਢ ਦੇਵਾਂਗੇ। ਇਹ ਬਿਲਕੁਲ ਹੀ ਨਵੀਂ ਰੈਸਪੀ ਹੈ। ਜੋ ਸਬਜ਼ੀਆਂ ਆਪਾਂ ਨੂੰ ਪਸੰਦ ਹੋਣਗੀਆਂ, ਆਪਾਂ ਇਸ ਦੇ ਵਿੱਚ ਉਹ ਪਾ ਲਵਾਂਗੇ। ਨਿੰਬੂ ਦੇ ਰਸ ਨੂੰ ਆਪਾਂ ਮਿਕਸ ਕਰ ਲਵਾਂਗੇ ਦਲੀਏ ਦੇ ਵਿੱਚ। ਬਹੁਤ ਹੀ ਜਲਦੀ ਇਹ ਟੇਸਟੀ ਦਲੀਆ ਬਣ ਕੇ ਤਿਆਰ ਹੋ ਜਾਂਦਾ ਹੈ। ਦਲੀਆ ਬਣਾਉਣ ਦੀ ਇਹ ਬਹੁਤ ਹੀ ਆਸਾਨ ਰੈਸਪੀ ਹੈ। ਜਦੋਂ ਆਪਣਾ ਮਨ ਕਰੇ ਤਾਂ ਆਪਾਂ ਇਹ ਦਲੀਆ ਬਣਾ ਕੇ ਖਾ ਸਕਦੇ ਹਾਂ। ਦਲੀਆ ਤਿਆਰ ਹੈ, ਇਸ ਨੂੰ ਸਰਵ ਕਰਾਂਗੇ। ਟੇਸਟੀ ਦਲੀਏ ਨੂੰ ਸਰਵ ਕਰ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ।
ਪੁਦੀਨੇ ਦੇ ਪੱਤੇ ਲਗਾ ਕੇ ਦਲੀਏ ਨੂੰ ਸਰਵ ਕਰ ਲਵਾਂਗੇ। ਟੇਸਟੀ ਦਲੀਆ ਬਣ ਕੇ ਤਿਆਰ ਹੈ। ਵੀਡੀਓ ਨੂੰ ਲਾਈਕ, ਚੈਨਲ ਸਬਸਕ੍ਰਾਈਬ ਕਰਿਓ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।